ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼੍ਰੀ ਚਮਕੌਰ ਸਾਹਿਬ ਤੋਂ ਸਟੈਮ ਮੋਬਾਈਲ ਬੱਸ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ ਹੈ। ਇਹ ਬੱਸ ਬੱਚਿਆਂ ਨੂੰ ਸਾਇੰਸ, ਤਕਨਾਲੋਜੀ, ਇੰਜੀਨੀਅਰਿੰਗ ਅਤੇ ਗਣਿਤ ਸੰਬੰਧੀ ਜਾਣਕਾਰੀਆਂ ਦੇਵੇਗੀ ਅਤੇ ਇਹਨਾਂ ਖੇਤਰਾਂ ਵਿੱਚ ਹੋਰ ਜ਼ਿਆਦਾ ਜਾਣਨ, ਪੜ੍ਹਨ ਤੇ ਸਿੱਖਣ ਦੀ ਰੁਚੀ ਪੈਦਾ ਹੋਵੇਗੀ। ਇਸ ਤੋਂ ਇਲਾਵਾ ਮੁੱਖ ਮੰਤਰੀ ਵੱਲੋਂ ਚਮਕੌਰ ਸਾਹਿਬ ਵਿਖੇ ਸਮੂਹਿਕ ਸਿਹਤ ਕੇਂਦਰ ਨੂੰ ਸਬ ਡਿਵੀਜ਼ਨਲ ਹਸਪਤਾਲ ਦਾ ਦਰਜਾ ਦਿੱਤਾ ਗਿਆ ਹੈ। ਹਸਪਤਾਲ ਵਿੱਚ ਬੈੱਡਾਂ ਦੀ ਗਿਣਤੀ ਵਧਾ ਕੇ 30 ਤੋਂ 50 ਕਰ ਦਿੱਤੀ ਗਈ ਹੈ ਅਤੇ ਮਾਹਰ ਡਾਕਟਰਾਂ ਦੀ ਗਿਣਤੀ ਵੀ 5 ਤੋਂ 10 ਹੋਈ ਹੈ। ਮੈਡੀਕਲ ਅਫਸਰਾਂ ਦੀ ਗਿਣਤੀ ਵਧਾ ਕੇ 4 ਕੀਤੀ ਗਈ ਹੈ ਅਤੇ ਆਪਰੇਸ਼ਨ ਥੀਏਟਰਾਂ ਦੀ ਗਿਣਤੀ ਵੀ 2 ਹੋ ਗਈ ਹੈ।
ਜਿਹੜਾ ਆਪਣਾ ਹਸਪੀਟਲ ਹੈ, ਉਹਦੀ ਅਪਗ੍ਰੇਡਿੰਗ ਤੇ 14 ਕਰੋੜ 14 ਲੱਖ ਰੁਪਇਆ ਲੱਗਿਆ। ਸੀਐਸਸੀ ਮੋਰਿੰਡਾ ਦਾ ਜਿਹੜਾ ਆਪਾਂ ਡਿਜੀਟਲ ਉਦਘਾਟਨ ਕੀਤਾ ਹੈ, 2.6 ਕਰੋੜ ਰੁਪਇਆ। ਸਟੈਮ ਬੱਸ ਹੈ ਮੋਬਾਈਲ, ਉਹ ਫਿਜ਼ਿਕਸ ਦੀ ਕਹਿ ਲਓ, ਕੈਮਿਸਟਰੀ ਦੀ ਕਹਿ ਲਓ, ਕਿ ਚਲਦੀ ਫਿਰਦੀ ਇੱਕ ਲੈਬੋਰਟਰੀ ਹੈ। ਸਕੂਲਾਂ 'ਚ ਭੇਜਾਂਗੇ, ਬੱਚੇ ਹੋਰ ਕੁਝ ਸਿੱਖਣਗੇ, ਨਵਾਂ ਸਿੱਖਣਗੇ, ਪੜ੍ਹਨਗੇ, ਵੱਡੇ ਅਫਸਰ ਬਣਨਗੇ। ਉਹ ਪੜ੍ਹਾਈ ਜਿਹੜੀ ਅਮਰੀਕਾ ਕੈਨੇਡਾ 'ਚ ਵੀ ਨਹੀਂ ਮਿਲਦੀ, ਅਸੀਂ ਇੱਥੇ ਬੱਚਿਆਂ ਨੂੰ ਅਵੇਲੇਬਲ ਕਰਾਵਾਂਗੇ ਤੇ ਬੱਚੇ ਫਸਟ ਆ ਰਹੇ ਨੇ। ਜਦੋਂ ਬੱਚੇ ਬਣ ਕੇ ਵੱਡੇ ਵੱਡੇ ਅਫਸਰ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ।
ਸਿੱਖਿਆ ਤੇ ਸਿਹਤ ਖੇਤਰ ਵਿੱਚ ਪੰਜਾਬ ਸਰਕਾਰ ਵੱਲੋਂ ਲਗਾਤਾਰ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਹਨ।